ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਲਓ ਜੀ, ਇੱਕ ਰਿਕਾਰਡ ਆਪਾਂ ਹੋਰ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਤੋੜਿਆ ਵਾ, ਉਹਦੀ ਕਿਰਪਾ ਨਾਲ। ਰਿਕਾਰਡ ਤੇ ਉਹਦੀ ਕਿਰਪਾ ਨਾਲ ਹੀ ਟੁੱਟਦੇ ਨੇ ਸਾਰੇ। ਤੇ ਝੋਟੀ ਵੇਖੋ ਕਿੱਡੀ ਸੋਹਣੀ ਆ। ਪਰ ਇਹ ਬਾਬਾ ਜੀ 10 ਵਾਰੀ ਦੀ ਰਿਪੀਟਰ ਝੋਟੀ ਘੱਟੋ ਘੱਟ 10 ਵਾਰੀ ਮੇਰੇ ਤੋਂ ਪਹਿਲਾਂ ਬਣੀ ਸੀ। ਤੇ ਬਾਕੀ ਇਹ ਕਿ ਚਲੋ ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਉਹਦੀ ਕਿਰਪਾ ਨਾਲ ਇਹ ਝੋਟੀ ਅੱਜ ਗੱਬਣ ਨਿਕਲ ਆਈ ਆ, ਚੈੱਕ ਪਾਸ ਹੋ ਗਈ ਆ। ਤੇ ਪਿੰਡ ਆ ਚੰਦੂ ਮੰਝ। ਤੇ ਚਲੋ ਤੁਹਾਨੂੰ ਮਾੜੀ ਮੋਟੀ ਗੱਲ ਉਹ ਵੀ ਰਿਕਾਰਡ, ਮੇਰੇ ਬੋਲਣ ਨਾਲ ਕੁਝ ਜ਼ਿਆਦਾ ਨਹੀਂ ਹੁੰਦਾ, ਤੁਹਾਨੂੰ ਦੱਸ ਦੇਣਗੇ ਕਿ ਕਿੰਨੀ ਵਾਰੀ ਬਣੀ। ਬਾਕੀ ਆਪਾਂ ਕੋਈ ਇਹਨੂੰ ਦਵਾਈ ਨਹੀਂ ਭਰੀ, ਕੋਈ ਪਾਊਡਰ ਨਹੀਂ ਦਿੱਤਾ, ਪਤਾ ਨਹੀਂ ਰੱਬ ਵੱਲੋਂ ਉਹ ਜੋ ਕਰਦਾ ਕਰਾਉਂਦਾ ਉਹ ਹੀ ਆ। ਤੇ ਸਾਡੇ ਹੱਥੋਂ ਉਹਨੇ ਗੱਬਣ ਕੀਤੀ ਆ। 10 ਵਾਰੀ ਦੀ ਰਿਪੀਟਰ ਝੋਟੀ ਸੀ। ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿੰਨੀ ਵਾਰੀ ਦੱਸ ਦਿਓ ਮੇਰੇ ਤੋਂ ਪਹਿਲਾਂ ਬਣੀ ਏ?
10 ਵਾਰੀ ਘੱਟ ਤੋਂ ਘੱਟ।
ਘੱਟ ਤੋਂ ਘੱਟ 10 ਵਾਰੀ।
ਹਾਂ।
ਤੇ ਟੀਕੇ ਫਿਰ ਆਪਾਂ ਭਰੇ ਸੀ ਇਹਨੂੰ?
ਭਰੇ ਤੇ ਫਿਰ ਨਿਕਲ ਆਈ ਤੁਹਾਡੀ ਬਣਾਈ ਝੋਟੀ।
ਤੇ ਕਿਵੇਂ ਕੰਮ ਕਾਰ ਕਿਵੇਂ ਲੱਗਦਾ?
ਬਹੁਤ ਵਧੀਆ, ਬਹੁਤ ਵਧੀਆ ਤੁਹਾਡਾ ਕੰਮ।
ਵਧੀਆ ਨਾ?
ਵਧੀਆ, ਬਹੁਤ ਵਧੀਆ।
ਤੇ ਵੇਖੋ, ਆਪਾਂ ਕੋਈ ਦਵਾਈ ਜਾਂ ਪਾਊਡਰ ਪੂਡਰ ਇਹੋ ਜਿਹੀ ਚੀਜ਼ ਤੇ ਨਹੀਂ ਨਾ ਕੋਈ ਸਿਰਫ ਟੀਕੇ ਭਰੇ ਆ ਨਾ?
ਨਾ, ਕੁਛ ਨਹੀਂ ਦਿੱਤਾ। ਟੀਕੇ ਹੀ ਭਰੇ ਆ।
ਟੀਕੇ ਭਰੇ ਨਾ?
ਟੀਕੇ, ਟੀਕੇ।
ਤੇ ਪਿੰਡ ਆਪਣਾ ਦੱਸ ਦਿਓ ਤੇ ਨਾਮ ਦੱਸ ਦਿਓ।
ਪਿੰਡ ਚੰਦੂ ਮਾਂਝਾ।
ਹਾਂਜੀ।
ਨਾਂ ਕੁਲਵਿੰਦਰ ਸਿੰਘ, ਬੱਗਾ ਬੱਗਾ ਕਰਕੇ ਕਹਿੰਦੇ ਜ਼ਿਆਦਾ।
ਠੀਕ ਹੈ ਜੀ, ਠੀਕ ਹੈ। ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਇੰਨੇ ਚਿਰਾਂ ਬਾਅਦ ਇਹ ਬਣੀ ਆ।
ਹਾਂ।
ਤੇ ਜੇ ਮੰਨ ਲਓ ਨਾ ਬਣਦੀ ਤੇ ਫਿਰ ਇੱਦਾਂ ਲੱਗੇ ਰਹਿੰਦੇ, ਉਹ ਵੀ ਕੰਮ ਖਰਾਬ ਹੀ।
ਉਹ ਤੇ ਫਿਰ ਹੈ ਹੀ ਡਾਕਟਰ ਸਾਹਿਬ, ਖਰਾਬ ਤੇ ਫਿਰ ਹੈ ਹੀ।
ਸਹੀ ਗੱਲ ਹੈ ਨਾ ਜੀ?
ਇਹ ਤੁਹਾਨੂੰ ਸਾਨੂੰ ਦੱਸਿਆ ਹੀ ਨਹੀਂ, ਤੁਹਾਨੂੰ
ਆ ਜਾਓ, ਆ ਜਾਓ ਲਾਗੇ ਤੁਸੀਂ। ਤੇ ਕਿਉਂਕਿ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਆ। ਪਾਪਾ ਜੀ, ਤੁਹਾਨੂੰ ਖੁਸ਼ੀ ਹੋਈ ਕਿ ਨਹੀਂ, ਦੱਸੋ?
ਵਧੀਆ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ।
ਮੁੰਡੇ ਨੇ, ਡਾਕਟਰ ਨੇ ਟੀਕੇ ਭਰੇ ਸੀ, ਫਿਰ ਵੀ ਚਲੋ 10 ਵਾਰੀ ਪਹਿਲਾਂ ਬਣੀ ਸੀ। ਤੇ ਜੇ ਆਪਾਂ ਬਣਾਤੀ, ਕੋਈ ਮਾੜੀ ਗੱਲ ਤਾਂ ਨਹੀਂ, ਵੱਡੀ ਗੱਲ ਹੈ ਨਾ। ਇਹ ਦੱਸੋ, ਕਿਰਪਾ ਸੱਚੇ ਪਾਤਸ਼ਾਹ ਦੀ ਹੈਗੀ, ਹੈਗੀ ਹੈ ਨਾ? ਤੇ ਵੇਖੋ, ਇਹ ਤੁਹਾਡੇ ਸਾਹਮਣੇ ਇਹ 10 ਵਾਰੀ ਬਣੀ ਸੀ।
ਬਹੁਤ ਵਾਰੀ ਜੀ, ਇਹ ਅਸੀਂ ਤੇ ਬਹੁਤ ਦੁਖੀ ਹੋ ਗਏ ਹਾਂ, ਅਸੀਂ ਤੇ ਇਹਨੂੰ ਫੰਡਰ ਵੇਚਣ ਦੇ ਚੱਕਰ 'ਚ ਹਾਂ।
ਦੱਸੋ, ਦੱਸਿਓ ਗੱਲ ਮਾੜੀ ਜਿਹੀ। ਇਹਨੂੰ ਮਤਲਬ ਦੇ ਦੇਣਾ ਸੀ।
ਹਾਂਜੀ, ਅਸੀਂ ਤੁਹਾਡੀ ਦੱਸ ਪਈ ਸਾਨੂੰ।
ਅੱਛਾ ਜੀ।
ਤੇ ਸਾਡਾ ਤੇ ਬਹੁਤ, ਸਾਡੀ ਮਹਾਰਾਜ ਨੇ ਕਿਰਪਾ ਨਾਲ ਲੱਖ ਰੁਪਏ ਦੀ ਝੋਟੀ ਬਣ ਗਈ ਹੈ।
ਬਣ ਗਈ ਹੈ ਨਾ, ਖੁਸ਼ੀ ਵਾਲੀ ਗੱਲ, ਕਿਉਂਕਿ ਜੇ ਸੋਚੀਏ ਤੇ ਬਹੁਤ ਵੱਡੀ ਗੱਲ ਆ। ਕਿੱਥੇ 10 ਵਾਰੀ ਆਪਾਂ ਮਤਲਬ ਕਰਾਈ ਆ, ਫਿਰ ਜੇ ਉਹ ਸਾਡੇ ਹੱਥੋਂ ਨੇ, ਵੇਖੋ ਇਹ ਚੀਜ਼।
ਦੁਖੀ ਹੋਏ ਵੇਚਣ ਲੱਗੇ, ਸਾਨੂੰ ਦੱਸ ਨਾ ਤੁਹਾਡੀ ਪੈਂਦੀ।
ਹਾਂਜੀ, ਹਾਂਜੀ।
ਅਸੀਂ ਤੇ 10,000 ਦੀ ਵੇਚਣ ਨੂੰ ਆ।
ਹੁਣ ਆਪਾਂ 10 ਲੱਖ, ਇਹ ਲੱਖ ਰੁਪਈਏ ਦੀ ਬਣਾਤੀ ਆ। ਇਹ ਦੱਸੋ ਕਿ ਕੱਖ ਤੋਂ ਲੱਖ ਦਾ ਜਾਨਵਰ ਬਣਿਆ ਕਿ ਨਹੀਂ ਬਣਿਆ?
ਬਣਿਆ ਜੀ ਡਾਕਟਰ।
ਬਣ ਗਿਆ ਨਾ?
ਬਹੁਤ ਮਿਹਰਬਾਨੀ ਜੀ।
ਚਲੋ, ਧੰਨਵਾਦ ਸੱਚੇ ਪਾਤਸ਼ਾਹ ਦਾ। ਤੁਹਾਡੇ ਲਾਗੇ ਇਹ ਮੱਝ ਹੀ ਆਪਣੇ ਹਨਾ ਇਹਨਾਂ ਦੀ, ਤੇ ਇਹਨਾਂ ਦੀ ਵੀ ਵੇਖੋ ਕਿੰਨੀ ਵਾਰੀ ਬਣੀ, ਉਹ ਵੀ ਨਿਕਲ ਆਈ ਆ।
ਨਿਕਲ ਆਈ ਹੈ ਜੀ।
ਤੇ ਇਹਦੇ ਪਿੱਛੇ ਦੱਸੋ ਕਿ ਕਿਰਪਾ ਉਹਦੀ ਹੈਗੀ ਆ?
ਦੋਵੇਂ ਇੱਕੋ ਦਿਨ ਬਣੀਆਂ।
ਬਣੀਆਂ ਸੀ ਨਾ? ਇਹ ਦੱਸਿਓ ਕਿ ਉਹਦੀ ਕਿਰਪਾ ਹੈਗੀ ਆ ਜਾਂ ਹੱਥ ਹੈਗਾ ਨਾ ਆਪਣਾ?
ਹੈਗੀ ਆ ਜੀ, ਬਹੁਤ। ਜੇ ਇਲਾਕੇ ਦੇ ਵਿੱਚ ਅਸੀਂ ਤੁਹਾਡੀ ਸਿਫਤ ਕਰਨੇ ਆ ਵੀ ਜੇ ਕੋਈ ਝੋਟੀ ਇੱਦਾਂ ਖਰਾਬ ਆ, ਸਾਹਿਬ ਨੂੰ ਮੌਕਾ ਜ਼ਰੂਰ ਦਿਓ ਇੱਕ ਵਾਰੀ।
ਜ਼ਰੂਰ ਦੱਸੋ। ਹਾਂਜੀ।
ਬਹੁਤ ਇਹਨਾਂ ਦਾ ਹੱਥ ਸਾਫ਼ ਜੇ ਟੀਕਾ ਭਰਨ ਚ।
ਚਲੋ, ਆਹ ਚੀਜ਼ ਰਿਕਾਰਡ ਕਰਨੀ ਆਪਣਾ ਫਰਜ਼ ਬਣਦਾ, ਕਿਉਂਕਿ ਆਪਾਂ ਜੇ ਸਾਡੇ ਹੱਥੋਂ ਉਹਨੇ ਬਣਾਈ ਆ ਤੇ ਜੇ ਆਪਾਂ ਨਾ ਵੀਡੀਓ ਰਿਕਾਰਡ ਕਰੀਏ, ਫਿਰ ਤੇ ਗੱਲ ਇਹ ਹਵੇਲੀ 'ਚ ਹੀ ਲੁਕੀ ਰਹਿ ਜਾਂਦੀ ਆ। ਰਹਿ ਜਾਂਦੀ ਆ ਬਾਪੂ ਜੀ? ਬਾਪੂ ਜੀ ਹੱਸੇ ਮੇਰੀ ਗੱਲ ਤੋਂ। ਨਹੀਂ, ਜੇ ਮੰਨ ਲਓ ਮੈਂ ਰਿਕਾਰਡ ਨਾ ਕਰਾਂ, ਫਿਰ ਇਹ ਹਵੇਲੀ 'ਚ ਹੀ ਰਹਿ ਜਾਂਦੀ ਆ। ਪਰ ਜਦੋਂ ਆਪਾਂ ਆਹ ਚੀਜ਼ਾਂ ਰਿਕਾਰਡ ਕੀਤੀਆਂ, ਜੇ ਹੋਰ ਵੀ ਚਾਰ ਜਣੇ ਵੇਖਣਗੇ ਤਾਂ ਵਧੀਆ ਲੱਗਦੀ ਹੈ ਚੀਜ਼, ਲੱਗਦੀ ਹੈ ਨਾ?
ਤੇ ਬਾਕੀ ਬਾਪੂ, ਤੂੰ ਇਹ ਦੱਸ, ਕੰਮ ਕਾਰ ਵਧੀਆ ਮੁੰਡੇ ਦਾ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ, ਠੀਕ ਹੈ ਜੀ। ਤੇ ਬਾਕੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਧੰਨਵਾਦ ਤੁਹਾਡਾ ਵੀ, ਵੇਖੋ ਤੁਸੀਂ ਵੀ ਗੱਲ ਆਣ ਕੇ ਕੀਤੀ ਹੈ ਜਿੰਨੀ ਕੁ ਵੀ, ਕਿਉਂਕਿ ਇਹ ਬੜੀ ਵੱਡੀ ਗੱਲ ਆ।
ਬਹੁਤ ਮਿਹਰਬਾਨੀ ਜੀ ਤੁਹਾਡੀ ਡਾਕਟਰ ਸਾਹਿਬ।
ਤੇ ਰਿਕਾਰਡ ਕਰਨ ਦਾ ਫਰਜ਼ ਹੀ ਆਪਣਾ, ਕਿਉਂਕਿ ਉਹਦੀ ਕਿਰਪਾ। ਇਹ ਇੱਕ ਜਾਨਵਰ ਨਹੀਂ, ਉਹਨੇ ਪਤਾ ਨਹੀਂ ਕਿੰਨੇ ਕੁ ਇੱਦਾਂ ਜਿਹੜੇ ਅੜੇ ਤੜੇ। ਤੁਸੀਂ ਇਹ ਦੱਸਿਓ ਕਿ ਅੜਿਆ ਕੰਮ ਹੀ ਨਾ ਇਹ?
ਅੜਿਆ ਜੀ, ਤੁਹਾਨੂੰ ਮੈਂ 10,000 ਦੀ ਵੇਚਣ ਲੱਗਿਆ, ਤੁਹਾਡੀ ਨਾਂ ਦੱਸ ਪੈਂਦੀ।
ਤੇ ਅੜਿਆ ਕੰਮ ਫਿਰ ਕਿਹਨੇ ਕੱਢਿਆ?
ਇਹ ਡਾਕਟਰ ਢਿੱਲਵਾਂ ਦੇ ਨੇ ਜੀ।
ਢਿੱਲੋਂ ਸਾਹਿਬ ਨੇ ਕੱਢਤਾ।
ਹਾਂਜੀ, ਢਿੱਲੋਂ ਸਾਹਿਬ ਨੇ ਕੱਢਤਾ ਜੀ।
ਸੱਚਾਈ ਹੈ ਨਾ, ਰਿਐਲਿਟੀ ਹੈ ਨਾ।
ਸੱਚਾਈ ਆ।
ਕਈ ਲੋਕ ਕਹਿੰਦੇ ਨਹੀਂ, ਇਦਾਂ ਹੀ ਆ, ਉੱਦਾਂ ਹੀ ਆ।
ਅਸੀਂ ਤਾਂ ਇਲਾਕੇ ਦੇ ਵਿੱਚ ਵੀ ਤੁਹਾਡੀ ਸਿਫਤ ਕਰਾਂਗੇ। ਜੇ ਸਾਨੂੰ ਕਦੇ ਪਤਾ ਲੱਗੇਗਾ ਵੀ ਕਿਹਦੀ ਝੋਟੀ ਨਹੀਂ ਬਣਦੀ, ਤੇ ਦੱਸਾਂਗੇ ਵੀ ਢਿੱਲੋਂ ਸਾਹਿਬ ਨੂੰ ਬੁਲਾਓ ਤੇ ਆਪਣੀ ਸੈਂਟਰਾਂ ਦੇ ਵਿੱਚ ਵੇਚਣ ਦੀ ਲੋੜ ਨਹੀਂ।
ਜ਼ਰੂਰ ਦੱਸਣਾ। ਨਾਮ ਕੀ ਜੀ ਤੁਹਾਡਾ, ਨਾਮ ਕੀ ਜੀ?
ਨਾਂ ਸਾਡਾ ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ, ਪਿੰਡ ਚੰਦੂ ਮਾਂਜਾ, ਹਨਾ? ਤੇ ਇਹ ਜਾਂਦਾ ਜਾਂਦਾ ਇੰਨੇ ਤੁਸੀਂ ਇੰਨਾ ਕਹਿ ਦਿਓ ਕਿ ਮੁੰਡੇ ਦੀ ਸਪੋਰਟ ਕਰਿਆ ਕਰਨ।
ਹਾਂਜੀ, ਬਹੁਤ ਅਸੀਂ ਕਹਿੰਦੇ ਹਾਂ ਜੀ, ਜਿਹਨੂੰ ਕਿਸੇ ਨੂੰ ਵੀ ਨਹੀਂ ਡੰਗਰ ਜਿਹਦਾ ਬਣਦਾ, ਢਿੱਲੋਂ ਸਾਹਿਬ ਬਾਰੇ ਜ਼ਰੂਰ ਇੱਕ ਵਾਰੀ ਮੌਕਾ ਦਿਓ ਉਹਨਾਂ ਨੂੰ।
ਮਤਲਬ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿੰਨੀ ਕੁ ਵੀ ਗੱਲ ਕੀਤੀ। ਧੰਨਵਾਦ ਬਾਪੂ ਜੀ ਤੁਹਾਡਾ ਵੀ, ਤੇ ਧੰਨਵਾਦ ਤੁਹਾਡਾ ਵੀ ਜੀ ਬਹੁਤ ਬਹੁਤ।
ਬਹੁਤ ਬਹੁਤ
ਤੇ ਵਧਾਈਆਂ ਹੋਣ ਤੁਹਾਨੂੰ ਫੇਰ ਇੱਕ ਵਾਰੀ। ਜਾਂਦੇ ਜਾਂਦੇ ਆਪਾਂ ਝੋਟੀ ਦੇ ਦਰਸ਼ਨ ਕਰਾ ਦੇਣੇ, ਕਿਉਂਕਿ ਇਹ ਇੱਕ ਕੱਖ ਤੋਂ ਲੱਖ ਦਾ ਜਾਨਵਰ ਬਣਿਆ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਪਿੰਡ ਚੰਦੂ ਮੰਝ। ਓਕੇ ਜੀ, ਧੰਨਵਾਦ।